ਕਰੋ ਡਾਕਟਰ ਇੱਥੇ 2 ਵਜੇ ਮੌਜੂਦ ਹੀ ਜਦੋਂ ਡੈਥ ਹੋ ਗਈ ਆ ਤਾਂ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ ਅਜੇ ਤੱਕ ਫੋਨ ਉਹਨਾਂ ਦਾ ਬੰਦ ਹੁੰਦਾ ਕੋਈ ਨਹੀਂ ਕਿਸੇ ਨੇ ਉਹਨਾਂ ਨੇ ਫੋਨ ਨਹੀਂ ਚੁੱਕਿਆ ਭਾਜੀ ਤੁਸੀਂ ਕਲੀਅਰ ਗੱਲ ਕਰੋ ਨਾ ਇੱਥੇ ਕੋਈ ਡਾਕਟਰ ਹੈਗਾ ਨਾ ਕੁਝ ਹੈਗਾ ਇੰਨੀ ਗੱਲ ਹੋਈ ਆ ਤਾਂ ਜਿਲ੍ਹਾ ਵੀ ਜੋ ਉਹਨਾਂ ਦਾ ਜੋ ਮਰਜ਼ੀ ਚੂੜ ਮਾਰਨ ਦੀ ਕੋ ਡਾਕਟਰ ਸਾਹਿਬ 2 ਵਜੇ ਇੱਥੇ ਸੀਗਾ ਇਹ ਜਦੋਂ ਦੀ ਡੈਥ ਹੋ ਗਈ ਆ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ ਇਹ ਕੋਈ ਨਹੀਂ ਆਉਣਾ ਅਜੇ ਤੱਕ ਬਹੁੜੇ ਮੁਲਾਜ਼ਮ ਜ਼ਰੂਰ ਆਏ ਨੇ ਪਰ ਇਹ ਵੀ ਅਜੇ ਵੇਖੋ ਵੀ ਤੁਹਾਡੇ ਸਾਹਮਣੇ ਕੀ ਕਹਿ ਰਹੇ ਨੇ ਡਾਕਟਰ ਸਾਹਿਬ ਗਏ ਨੇ ਤੇ ਆਉਣ ਵਾਲੇ ਨੇ ਠੀਕ ਹੈ ਹਾਂਜੀ ਇਹ ਕਰਮ ਪ੍ਰਣਾਮ ਦੱਸੋਗੇ ਮੇਰਾ ਨਾਮ ਅਰਜਨ ਸਿੰਘ ਮਜੀਠੜਾ ਨਾ ਰਹਿਣ ਵਾਲਾ ਤੁਹਾਡੇ ਕੋਣ ਲੱਗਦੇ ਸੀ ਭਾਈ ਇਹ ਮੈਂ ਜੀ ਸਾਲੀ ਸਾਹਿਬ ਆ ਕੀ ਗੱਲ ਹੋਈ ਭਾਈ ਗੱਲ ਜੀ ਇਹਨਾਂ ਦਾ ਗੋਡਾ ਨੂੰ ਲੱਛਣ ਸੀਗਾ ਜਿੰਨਾਂ ਕੋ ਪ੍ਰੈਸ਼ਰ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰੈਸ਼ਰ ਕੋਈ ਗੱਲ ਬਾਤ ਨਹੀਂ ਹੋਈ ਅੱਜ ਛੁੱਟੀ ਮਿਲਣੀ ਸੀਗੀ ਕੋਈ ਟੀਗਾ ਟੀਗਾ ਕੋਈ ਲੱਗ ਗਿਆ ਇਹਨਾਂ ਕੋਲੋਂ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪੈਸੇ ਵੀ ਲੈ ਲਿਆ 4.5 ਲੱਖ ਰੁਪਈਆ ਨਾ ਹਾਂਜੀ ਗੱਥ ਹੋ ਗਈ ਆ ਮੌਕੇ ਤੇ ਡਾਕਟਰ ਫਰਾਰ ਹੋ ਗਿਆ ਪੁਲਿਸ ਮੁਲਾਦਮ ਆਏ ਹੋਏ ਉਹ ਫੋਨ ਕਰ ਰਹੇ ਆ ਬਿਲਕੁਲ ਨਹੀਂ ਫੋਨ ਟੋਕਰੇ ਫੋਨ ਇਹਨਾਂ ਦਾ ਬੰਦ ਆ ਰਿਹਾ ਤੁਸੀਂ ਕੀ ਮਾਰ ਰਹੇ ਹੋ ਕੋਈ ਮਾਰ ਕਰਦੇਗਾ ਇਨਸਾਫ ਮਿਲੇ ਜੀ ਸਾਨੂੰ 26 ਸਾਲ ਦੀ ਲੜਕੀ ਦੀ ਹਾਂਜੀ ਹਾਂਜੀ ਬਲੈਡ ਉਹਨਾਂ ਦੀ ਹੋਣੀ ਹੈ ਹਾਂਜੀ ਇਹਨਾਂ ਕੋਈ ਚੈੱਕ ਨਹੀਂ ਕੀਤਾ ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਪ੍ਰੈਸ਼ਰ ਤਾਂ ਪਹਿਲਾਂ ਚੜਾਉਂਦੇ ਇਹਨਾਂ ਸਾਡੇ ਕੋਲ ਬਾਅਦ ਤੇ ਮੰਗਾਇਆ ਉਹ ਅਜੇ ਤੱਕ ਵੀ ਚੜਾ ਦੇ ਤੜਾਇਆ ਅਗਰ ਲੱਤ ਹੋ ਗਈ ਉਹਨਾਂ ਨੂੰ ਹਾਂਜੀ ਤਾਂ ਖਤਰੀ ਜੀ ਬਿਲਕੁਲ ਇਹਨਾਂ ਕੋਈ ਟੀਕਾ ਲਾ ਕੇ ਛੁੱਟੀ ਦੀ ਤਿਆਰੀ ਕੀਤੀ ਹੋਈ ਹੈ ਇਹਨਾਂ ਹਾਂਜੀ ਉਹ ਲਾਹੂ ਜੀ ਆਜੀ ਇਹ ਬਿਲਕੁਲ ਡਾਕਟਰ ਨੇ ਤਾਂ ਕਹਿ ਜਾਇਆ ਇਹਦਾ ਕਿਹਨਾ ਹੋਰਨਾ ਤਕਾਲਾ ਹੋਏਗਾ ਸਾਡੇ ਬੰਦੇ ਨੇ ਹਾਂ ਗਰੀਬ ਬੰਦੇ ਨਾਲ ਪੈਸੇ ਚੁੱਕ ਚੁੱਕ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਇਆ ਜੀ ਇਹ ਚੰਗੇ ਭਲੇ ਨੂੰ ਗਰੀਬਾਂ ਦੇ ਰਗੜ ਰਾ ਰਹੇ ਨੇ ਜੀ ਲੋਕੀ ਰੱਬ ਮੰਦੇ ਜੇ ਰੱਬ ਵੀ ਇਸ ਤਰ੍ਹਾਂ ਦਾ ਕਰੇਗਾ ਤੇ ਕਿਸੇ ਕਿਸੇ ਉਹ ਰੱਬ ਦੇ ਚਲੋ ਕਰੋ ਦੂਜੇ ਰਾਪਨ ਜੇ ਕਰਨਾ ਤੇ ਆ ਵੀ ਬਾਤ ਕਰਦੇ ਰੱਬੀ ਹੈਗੇ ਇਹ ਲਾਹੂ ਰਾਪਨ ਹਸਾਤ ਨੇ ਦੇਜਵਾਦ ਨੇ ਤੇ ਦਰ ਤਿੰਨ ਚਾਰ ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ ਸਿੰਘ ਜੀ ਕਿੱਧਰ ਰਹਿਣ ਵਾਲੇ ਜੀ ਅਗੋਂ ਬਤਾ ਲੇ ਇਹ ਕੀ ਮੈਟਰ ਜਿਹੜਾ ਤੇ ਹੋਸਟਾ ਦਾ ਘਰ ਲਗਾਇਆ ਇਹ ਸਾਰੇ ਆਪਾਂ ਗੋਡਿਆਂ ਦਾ ਅਪਰੇਟ ਕਰਾਇਆ ਜੀ ਇਹਨਾਂ ਦਾ ਦੀਦੀ ਆਡੀ ਵੱਡੇ 78 ਸਾਲਾਂ ਦੇ ਆ ਗੋਡਿਆਂ ਦਾ ਅਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ ਅੱਜ ਕੋ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ ਅੱਛਾ ਜੀ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੁੰਦੀ ਰਹੀ ਉਹਨਾਂ ਦੇ ਹਾਂ ਜੀ ਇਹ ਡਾਕਟਰ ਦਾ ਫਰਜ਼ ਬੰਦਾ ਆਹ ਡੈਨੀ ਫਰਜ਼ ਬੰਦਾ ਵੀ ਦੇਖੋ ਤੀਪ ਹੀ ਜਾਂ ਬਲਾ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ ਤੇ ਬਾਅਦ ਵਿੱਚ ਬਲੀਡਿੰਗ ਉਹਨਾਂ ਨੂੰ ਦੀਰੀ ਜੀ ਦਾ ਫੋਨ ਖਤਮ ਹੋ ਗਿਆ ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ ਸਾਡੇ ਕੋਲ 4-5 ਲੱਖ ਰੁਪਏ ਲਿਆ ਜਾਂਦੇ ਹਾਂ ਹਾਂਜੀ ਦੇਹੂੰ ਤੁਹਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਹਾਂਜੀ ਸਾਰੀ ਬਥੀ ਹੋ ਗਈ ਉਹਦੀ ਇਹਨਾਂ ਦਾ ਪਤਾ ਨਹੀਂ ਕੀ ਚੱਕਰ ਹੈ ਇੰਜੈਕਸ਼ਨ ਗਲਤ ਜਾ ਲੱਗਾ ਤੇ ਉਹ ਜਿਹੜਾ ਸਟਾਫ ਆ ਉਹ ਕੋਈ ਐਨਿਆ ਐਜੂਕੇਟਿਡ ਇਨਸਾਨ ਸਟਾਫ ਨਹੀਂ ਹੈਗਾ ਇਹਨਾਂ ਦਾ ਅੱਛਾ ਜੀ ਹਾਂਜੀ ਉਹ ਐਵੇਂ ਹੀ ਰੱਖੇ ਆ ਸਾਰੇ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ ਡਾਕਟਰ ਵੀ ਜਿਹਾੜੇ ਆ ਜੀ ਡਾਕਟਰ ਵੀ ਜਿਹਾੜੇ ਆ ਤੁਸੀਂ ਕੀ ਮੰਗ ਕਰਦੇ ਭਾਈ ਇਨਸਾਨ ਮਿਲਣਾ ਚਾਹੀਦਾ ਇਹਨੂੰ ਜੀ ਮੋਕੇ ਤੇ ਪੁਲਿਸ ਆਈ ਹੈ ਮੋਕੇ ਤੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਜੇਸ਼ਨ ਹਾਂਜੀ ਆਪਾਂ ਬਟਾਲੇ ਦੇ ਆਪਾਂ ਕੀ ਗੱਲ ਹੋਈ ਹੈ ਕੀ ਘਟਨਾ ਚੰਗੇ ਭਲੇ ਮੇਰੇ ਮਦਰ ਹੀ ਆਪਾਂ ਪ੍ਰੇਸ਼ਣ ਕਰਾਉਣਾ ਹੈ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਪ੍ਰੇਸ਼ਣ ਕੀਤਾ ਇਹ ਨਿਊ ਲਾਈਨ ਨਿਊ ਐਲ ਆਈ ਐਫ ਇਹ ਨਿਊ ਲਾਈਬ੍ਰੇਰੀ ਦੇ ਚੋਕ ਲਾਗੇ ਫਿਰ ਇਹਨਾਂ ਨੇ ਚੰਗਾ ਭਲਾ ਪ੍ਰੇਸ਼ਣ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣਾ ਇਹਨਾਂ ਦਾ ਸਟਾਫ ਤਾਂ ਕੰਨਾਂ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਚਾਹਾਂ ਆਪ 6-7 ਦਿਨ ਹੋ ਗਏ ਖੂਨ ਇਹਨਾਂ ਨੇ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ ਇਹਨਾਂ ਨੇ ਬਫ ਸਟਾਪ ਕਰਕੇ ਖੂਨ ਚੜਾਤਾ ਕਰ ਪਹਿਲਾਂ ਤੇ ਉਹ ਵੀ ਨਹੀਂ ਲਾ ਪਰ ਬਾਈ ਨਗੇਲੀ ਕੋਈ ਧਿਆਨ ਹੀ ਨਹੀਂ ਇਹਨਾਂ ਦਾ ਬਲੀਡ ਕੋਣ ਦੇ ਹੀ ਕੋਈ ਧਿਆਨ ਹੀ ਨਹੀਂ ਦੇਂਦੇ ਤੁਮੋ ਕੋਈ ਡਾਕਟਰ ਮਿਲੇ ਡਾਕਟਰ ਭੱਜ ਗਏ ਸਾਰੇ ਕੋਈ ਲਾਗੇ ਮਥੇ ਲੱਗਣ ਡਿਆ ਕੋਈ ਸਾਫ ਮਿਲੇ ਨਾ ਮਥੇ ਕੋਈ ਨਹੀਂ ਹੈਗਾ ਭੱਜ ਗਏ ਸਾਰੇ ਆ ਵੀ ਕੀ ਗੱਲ ਹੈ ਬਾਈ ਗੱਲ ਇਹ ਪਤਾ ਅਸੀਂ ਡੋਡਾ ਦਾ ਉਹਦਾ ਕੁੜੀ ਦਾ ਨਾ ਆਪਰੇਸ਼ਨ ਇਹ ਨਾ ਲੈਂਦਾ ਸਾਡੇ ਪੁੱਛਣ ਤੋਂ ਬਗੈਰ ਹੀ ਲੈਂਦਾ ਨਾ ਆ ਤੁਰ ਮੈਨੂੰ ਹਾਂ ਜੀ ਲਾ ਗਿਆ ਅਪਰੇਸ਼ਨ ਹੋ ਗਿਆ ਤੇ ਸਾਰੀ ਪੇਮੈਂਟ ਆ ਚਾਰ ਦਿਨ ਹੋ ਗਏ ਸਾਰੀ ਪੇਮੈਂਟਾਂ ਦੇ ਜੇ ਜੇ ਛੁੱਟੀ ਦੇਣ ਲੱਗੇ ਅੱਛਾ ਜੀ ਹਾਂ ਜੀ ਛੁੱਟੀ ਦੇਣੀ ਆ ਤੇ ਛੁੱਟੀ ਦੇਣ ਲੱਗਾ ਤੇ ਪੈਸੇ ਲਾਵੇ ਤੇ ਮੜਕੇ ਨਾਲ ਆਬਜੈਕਸ਼ਨ ਲਾ ਦਿੱਤਾ ਪਰ ਇਹ ਕੋਰਾ ਲਾਇਆ ਤੇ ਉਸੇ ਪੈਸੇ ਨਾਲ ਚੰਗੀ ਕੋਈ ਤੁਸੀਂ ਦਾਗ ਰੱਖਿਆ ਸੀ ਚੱਲ ਯਾਰ ਅੱਛਾ ਜੀ ਤੁਹਾਨੂੰ ਕੀ ਕੀ ਕਿਹਾ ਕਿ ਡਾਕਟਰ ਨੇ ਮਿਲਿਆ ਜਿਹਾ ਪਟਾੜਾ ਆਉਂਦੇ ਹੋਏ ਠੀਕ ਸੀ ਛੁੱਟੀ ਦੇ ਲਈ ਪੈਸੇ ਲੈ ਲਏ ਸਾਰੇ ਤੇ ਛੁੱਟੀ ਦੇ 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 ਚ ਟਾਈ ਸਾਰੇ ਲਏ ਆ ਜਿਹੜੀ ਹੁਣ ਉਹਨਾਂ ਕੋ ਜੈਕਸ਼ਨ ਗੱਲ ਤਾਂ ਲੱਗਾ ਆ ਕੀ ਕਰਾ ਕੀ ਕੀਤਾ ਤੇ ਹੁਣ ਡਾਕਟਰ ਤੈਨੂੰ ਮਿਲਿਆ ਜਾਂ ਨਹੀਂ ਨਾ ਨਹੀਂ ਉਹ ਪਤਾੜਾ ਆ ਗਿਆ ਪੀਕਾ ਲਾ ਕੇ ਬੱਸ ਦੱਤ ਹੋ ਗਿਆ ਤੇ ਨਿਕਲ ਗਿਆ ਕਿਹੜਾ ਹੋ ਗਿਆ ਲੱਗਾ ਜੀ ਨਿਊ ਲਾਈਫ ਆ ਦੱਸਿਓ ਫੋਟ ਨਿਊ ਲਾਈਫ ਬੋਲੋ ਭਾਈ ਨਿਊ ਲਾਈਫ ਆਓ ਭਾਈ ਆ ਜਾ ਲੇਡੀ ਦੇ ਗੋਡੇ ਦਾ ਪ੍ਰਸ਼ਨ ਹੋਇਆ ਜੋ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਆ ਜਦੋਂ ਟੁੱਟੀ ਦੇ ਲੱਗੇ ਦੋ ਦੋ ਆ ਸਾਡੇ ਲਈ ਲੇਡੀ ਐਕਸਪਾਇਰ ਹੋ ਗਈਆਂ ਤੇ ਇਸ ਦੇ ਦੋਸ ਵੇ ਉਹ ਇਲਾਲੇ ਧਰਨਾ ਲਗਾਇਆ ਹੋਇਆ ਤੇ ਬਾਕੀ ਡਾਕਟਰਾਂ ਨਾਲ ਜਿਹੜੇ ਆ ਰਹੇ ਆ ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਣਗੇ ਤੇ ਜੋ ਵੀ ਦੋਸ਼ੀ ਪਾਜੇਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਸੀ ਗਏ ਉਹ ਡਾਕਟਰ ਜਿਹੜੇ ਅਵੇਲੇਬਲ ਮਿਲੇ ਡਾਕਟਰ ਬਈਰੇਂਦਰ ਨਸੀਬ ਜੀ ਅਗੇ ਸਾਰੇ ਮਗੇਗਾ ਜਿਹੜੇ ਮੇਨ ਡਾਕਟਰ ਜਿਹੜੇ ਇਥੋਂ ਦੇ ਆ ਉਹਨਾਂ ਨੂੰ ਡਿਮਾਂਡ ਕਰ ਰਹੇ ਆ ਦੇ ਡਿਜ਼ਾਈਨ ਦੇ ਸਾਹਮਣੇ ਆਇਆ ਵਿੱਚ ਕਾਰਨ ਘਟਣਾ ਨਹੀਂ ਇਹ ਤਾਂ ਪੋਸਟਵਾਰਡ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਪੋਸਟਵਾਰਡ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਈਗੀ ਫਿਰ ਉਸ ਸਮੇਂ ਕਾਰਵਾਈ ਕੀਤੀ ਜਾਵੇਗੀ ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਪਰਿਵਾਰ ਵੱਲੋਂ ਖਿਲਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦੇਣੇ ਆ ਫਿਰ ਉਹ ਵੀ ਪਰਿਵਾਰ ਅੱਗੇ ਜਾਏਗਾ ਉਸ ਤਰ੍ਹਾਂ ਕਾਰਵਾਈ ਤੇ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਉੱਥੋਂ ਛੱਡ ਗਏ ਡਾਕਟਰ ਸਾਹਿਬ ਉਹ ਕਹੇ ਸੀ ਕੰਮ ਕੀ ਦੇ ਦੇ ਉਹਨਾਂ ਨੂੰ ਬੁਲਾ ਰਿਆ ਵਾਪਸ ਆ ਰਹੇ ਹੋ ਜੀ ਠੀਕ ਹੈ ਥੈਂਕ ਯੂ